ਆਰਗੈਨਿਕ ਖੇਤੀ ਦੇ ਨਾਂ ਤੇ ਕਰੋੜਾਂ ਦੀ ਠੱਗੀ ਮਾਰਨ ਵਾਲੇ ਗਿਰੋਹ ਦਾ ਪੁਲਿਸ ਨੇ ਕਰਤਾ ਪਰਦਾਫਾਸ਼।
ਆਰਗੈਨਿਕ ਫਾਰਮਿੰਗ ਦੇ ਨਾਂ ਤੇ ਇੱਥੇ ਇੱਕ ਪੌਂਜ਼ੀ ਸਕੀਮ, ਇੱਕ ਕਲੈਕਟਿਵ ਇਨਵੈਸਟਮੈਂਟ ਸਕੀਮ ਚਲਾਈ ਜਾ ਰਹੀ ਸੀਗੀ, ਜਿਹਦੇ ਯੂਜ਼ ਕਰਕੇ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਹੈ।
ਠੱਗੀ ਮਾਰਨ ਵਾਲੇ ਬਦਮਾਸ਼ ਜਿਹੜੇ ਨੇ ਪੁਲਿਸ ਹੱਥੇ ਚੜੇ ਨੇ।
ਫਾਈਨੈਂਸ਼ੀਅਲ crime ਹੈਗਾ ਤੇ ਉਹ ਭੱਜ ਭੁੱਜ ਜਾਣਗੇ ਤੇ ਅਸੀਂ ਸਾਰਾ ਕੁਝ ਉਹਨਾਂ ਦਾ ਲੀਗਲ ਪ੍ਰੋਸੈਸ ਅਸੀਂ ਕੀਤਾ ਹੋਇਆ, ਰੇਡਸ ਚੱਲ ਰਹੀਆਂ ਨੇ, 8 ਅਰੈਸਟ ਹੋ ਚੁੱਕੇ, ਬਾਕੀਆਂ ਦੀ ਭਾਲ ਜਾਰੀ ਹੈ।
ਗਿਰੋਹ ਨੇ 30,000 ਲੋਕਾਂ ਨਾਲ ਮਾਰੀ ਕਰੋੜਾਂ ਦੀ ਠੱਗੀ।
ਸਿਰਫ ਇੱਕ ਜਨਰੇਸ਼ਨ ਆਫ ਫਾਰਮਿੰਗ ਜੋ ਕੰਪਨੀ ਹੈ, ਉਹਨੂੰ ਸਿਰਫ ਰਜਿਸਟਰ ਕਰਾਇਆ ਗਿਆ ਸੀਗਾ GST department ਦੇ ਨਾਲ। ਉਹ ਵੀ ਇਹਨਾਂ ਨੇ ਫੇਕ ਜੋ ਕ੍ਰੈਡੈਂਸ਼ੀਅਲ ਹੈ ਉਹਦੇ ਬੇਸਿਸ ਤੇ ਰਜਿਸਟਰ ਕਰਾਇਆ। ਉਹਦੇ ਬਾਅਦ ਜੋ ਬਾਕੀ 8 ਫਰਮਾਂ ਹੈ ਉਹ ਫੇਕ ਫਰਮਸ ਹੈ। ਇਨ ਫੇਕ ਫਰਮਸ ਨੂੰ ਯੂਜ਼ ਕਰਕੇ ਇਹਨਾਂ ਨੇ ਤਕਰੀਬਨ 30,000 ਲੋਕਾਂ ਤੋਂ ਪੈਸੇ ਇਕੱਠੇ ਕੀਤੇ ਹੈ।
SSP KHANNA ਨੇ ਕੀਤੇ ਵੱਡੇ ਖੁਲਾਸੇ।
ਆਰਗੈਨਿਕ ਫਾਰਮਿੰਗ ਰਿਲੇਟਡ 9 ਵੱਖਰੀ ਵੱਖਰੀ ਫਰਮਸ ਬਣਾਈਆਂ ਗਈਆਂ ਸੀਗੀਆਂ, ਜਿਨ੍ਹਾਂ ਦੇ ਲਿਸਟ ਅਸੀਂ ਮੀਡੀਆ ਦੇ ਸਾਥੀਆਂ ਨਾਲ ਸ਼ੇਅਰ ਕਰ ਰਹੇ ਹਾਂ। ਤੇ ਇਨ 9 ਫਰਮ ਦੇ ਵਿੱਚ ਸਿਰਫ ਇੱਕ ਜਨਰੇਸ਼ਨ ਆਫ ਫਾਰਮਿੰਗ ਜੋ ਕੰਪਨੀ ਹੈ ਉਹਨੂੰ ਸਿਰਫ ਰਜਿਸਟਰ ਕਰਾਇਆ ਗਿਆ ਸੀਗਾ GST department ਦੇ ਨਾਲ। ਉਹ ਵੀ ਇਹਨਾਂ ਨੇ ਫੇਕ ਜੋ ਕ੍ਰੈਡੈਂਸ਼ੀਅਲ ਹੈ ਉਹਦੇ ਬੇਸਿਸ ਤੇ ਰਜਿਸਟਰ ਕਰਾਇਆ।
ਦੇਖੋ ਕਿਵੇਂ ਗਿਰੋਹ ਬਣਾਉਂਦਾ ਸੀ ਭੋਲੇ ਭਾਲੇ ਲੋਕਾਂ ਨੂੰ ਖੇਤੀ ਦੇ ਨਾਂ ਤੇ ਠੱਗੀ ਦਾ ਸ਼ਿਕਾਰ।
ਇਹਨਾਂ ਨੇ ਲੋਕਾਂ ਨੂੰ ਬਹਿਲਾ ਫੁਸਲਾ ਕੇ, ਵੱਡੇ ਸੁਪਨੇ ਦਿਖਾ ਕੇ ਲੋਕਾਂ ਦੀ ਇਨਵੈਸਟਮੈਂਟ ਕਰਾ ਲਈ ਹੈ।
ਪੁਲਿਸ ਦਾ ਦਾਅਵਾ, ਲੋਕਾਂ ਨੂੰ ਕਰਾਂਗੇ ਇੱਕ ਇੱਕ ਪੈਸਾ ਵਾਪਸ।
ਤੋਂ ਸਿਟ ਪੂਰਾ ਡੂੰਘਾਈ ਨਾਲ ਇਸ ਪੂਰੇ ਮੁੱਦੇ ਦੀ ਤਫਤੀਸ਼ ਕਰ ਰਹੀ ਹੈਗੀ ਤੇ ਅੱਗੇ ਹੋਰ ਵੀ ਸਾਨੂੰ ਲੱਗਦਾ ਹੈ ਜਿੱਥੇ ਜਿੱਥੇ ਇਹਨਾਂ ਨੇ ਆ ਪੈਸਾ ਪਾਰਕ ਕੀਤਾ ਹੋਵੇਗਾ, ਉਹ ਸਾਰੀ ਪ੍ਰਾਪਰਟੀ ਅਸੀਂ ਆਈਡੈਂਟੀਫਾਈ ਕਰਕੇ ਲੋਕਾਂ ਦਾ ਪੈਸਾ ਜਲਦ ਤੋਂ ਜਲਦ ਵਾਪਸ ਕਰਨ ਦਾ ਅਸੀਂ ਟਰਾਈ ਕਰਾਂਗੇ।
ਆਰਗੈਨਿਕ ਖੇਤੀ ਦਾ ਲਾਲਚ ਦੇ ਕੇ ਦੇਖੋ ਕਿਵੇਂ ਭੋਲੇ ਭਾਲੇ ਲੋਕਾਂ ਤੋਂ ਪੈਸੇ ਕਰਦੇ ਸੀ ਇਕੱਠੇ।
GOF, HOF ਇੱਦਾਂ ਦੀ ਜਾਂ ਦਾ ਜਨਰੇਸ਼ਨ ਆਫ ਫਾਰਮਿੰਗ ਜਾਂ ਦਾ GOF ਇੱਦਾਂ ਦੀ ਕੰਪਨੀਆਂ ਦੇ ਵਿੱਚ ਅਗਰ ਤੁਸੀਂ ਪੈਸਾ ਇਨਵੈਸਟ ਕੀਤਾ ਹੈ ਆਹ ਸੋਚ ਕੇ ਕਿ ਤੁਹਾਡਾ ਬਹੁਤ ਜ਼ਿਆਦਾ ਰਿਟਰਨ ਆਏਗਾ, ਤੇ ਤੁਸੀਂ ਸਾਡੇ ਕੋਲ ਆਓ, ਕਿਉਂਕਿ ਅਸੀਂ ਇਹਨਾਂ ਦੀ ਪ੍ਰਾਪਰਟੀਆਂ ਵਗੈਰਾ ਵੀ ਆਈਡੈਂਟੀਫਾਈ ਕਰ ਰਹੇ ਹਾਂ ਤੇ ਅਸੀਂ ਲੀਗਲ ਕਾਰਵਾਈ ਕਰਦੇ ਹੋਏ ਉਹ ਜੁਡੀਸ਼ਰੀ ਤੋਂ ਤੁਹਾਡੇ ਪੈਸੇ ਵਾਪਸ ਕਰਾਉਣ ਦੀ ਜੋ ਸ਼ੁਰੂਆਤ ਹੈ ਉਹ ਕਰਾ ਸਕਦੇ ਹਾਂ।
ਪੁਲਿਸ ਨੇ ਲੋਕਾਂ ਨੂੰ ਕੀਤੀ ਅਪੀਲ ਕਿ ਕਿਸੇ ਅਣਜਾਣ ਸਕੀਮ ਦਾ ਤੁਰੰਤ ਨਾ ਬਣਨ ਹਿੱਸਾ।
ਬਹੁਤ ਹੀ ਛੋਟੇ ਟਾਈਮ ਦੇ ਵਿੱਚ ਡਬਲ ਹੋ ਜਾਏਗਾ ਤੇ 8% ਪਰ ਮੰਥ ਉਹਨਾਂ ਨੂੰ ਰਿਟਰਨ ਵੀ ਆਣੀ ਸ਼ੁਰੂ ਹੋ ਜਾਏਗੀ। ਤੇ ਇਹਨਾਂ ਨੇ ਇੱਦਾਂ ਪ੍ਰਾਪਰਟੀਆਂ ਵਗੈਰਾ ਵੀ ਉਹ ਬਣਾਉਣ ਦਾ ਟਰਾਈ ਕੀਤਾ ਤੇ ਅਸੀਂ 44 ਅਕਾਊਂਟ ਜੋ ਇਹਨਾਂ ਦੇ 23 ਨਿੱਜੀ ਅਕਾਊਂਟਸ ਤੇ 21 ਇਹਨਾਂ ਦੇ ਜੋ ਕੰਪਨੀਆਂ ਦੇ ਅਕਾਊਂਟਸ ਹੈ, ਉਹਨਾਂ ਨੂੰ ਫਰੀਜ਼ ਕਰਾਤਾ ਹੈਗਾ।
ਅਸਲੀ ਕਾਰੋਬਾਰ ਦੀ ਆੜ 'ਚ ਅਜਿਹੇ ਕੰਮ ਕਰਨ ਵਾਲਿਆਂ ਨੂੰ ਪੁਲਿਸ ਨੇ ਦਿੱਤੀ ਚੇਤਾਵਨੀ।
ਪੈਸੇ ਇਕੱਠੇ ਕਰਨ ਦਾ ਜੋ ਇਹਨਾਂ ਦਾ ਮੋਡਸ ਆਪਰੈਂਡੀ ਹੈ, ਉਹ ਆ ਸੀਗਾ ਕਿ ਤੁਸੀਂ ਜੋ ਵੀ ਇਨਵੈਸਟਮੈਂਟ ਕਰਦੇ ਹੋ, ਉਹਦਾ ਜਾਂ ਤਾਂ ਵੈਰੀ ਹਾਈ ਰਿਟਰਨ, ਜੋ ਕਿ 8% ਮੰਥਲੀ ਦਾ ਰਿਟਰਨ ਹੈਗਾ, ਉਹ ਹੀ ਪ੍ਰੋਮਿਸ ਕਰ ਰਹੇ ਸੀਗੇ। ਦੂਜਾ ਸੀਗਾ ਕਿ ਆ ਧੋਖੇ 'ਚ ਰੱਖ ਕੇ ਲੋਕਾਂ ਨੂੰ ਕਿਸੇ ਔਰ ਦੀ ਲੈਂਡ ਜਾਂ ਕਿਸੇ ਔਰ ਦਾ ਫਾਰਮ ਵਗੈਰਾ ਵਿਜ਼ਿਟ ਕਰਾ ਕੇ ਆਪਣਾ ਦੱਸ ਦਿੰਦੇ ਸੀਗੇ। ਉਹਨਾਂ ਨੂੰ ਇੱਕ ਉਹ ਦਿਖਾਉਂਦੇ ਸੀਗੇ ਸੁਪਨਾ ਕਿ ਅਸੀਂ ਤੁਹਾਡਾ ਵੀ ਇੱਦਾਂ ਦਾ ਔਰਚਾਰਡ ਵਗੈਰਾ ਲਵਾ ਦੇਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। KHANNA police ਨੂੰ ਉਸ ਵਕਤ ਵੱਡੀ ਸਫਲਤਾ ਮਿਲੀ ਜਦੋਂ ਇੱਕ ਆਰਗੈਨਿਕ ਖੇਤੀ ਦੇ ਨਾਮ ਤੇ ਕਰੋੜਾਂ ਦੀ ਠੱਗੀ ਮਾਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ। ਜੀ ਹਾਂ, ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵੱਲੋਂ 30,000 ਤੋਂ ਵੱਧ ਲੋਕਾਂ ਦੇ ਨਾਲ ਠੱਗੀ ਮਾਰੀ ਗਈ ਹੈ, ਜੋ ਕਿ ਪੰਜਾਬ ਅਤੇ ਹਰਿਆਣਾ ਦੇ ਵਿੱਚ ਆਰਗੈਨਿਕ ਖੇਤੀ ਨੂੰ ਲੈ ਕੇ ਲੋਕਾਂ ਤੋਂ ਵੱਡੀ ਮਾਤਰਾ ਦੇ ਵਿੱਚ ਪੈਸੇ ਹੜੱਪਦੇ ਸੀ। ਜੀ ਹਾਂ, ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ। ਹਾਲਾਂਕਿ ਠੱਗੀ ਮਾਰਨ ਵਾਲੇ ਬਦਮਾਸ਼ ਜਿਹੜੇ ਨੇ ਪੁਲਿਸ ਹੱਥੇ ਚੜੇ ਨੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਗਰੋਹ ਦੇ ਵੱਲੋਂ 30,000 ਤੋਂ ਵੱਧ ਲੋਕਾਂ ਦੇ ਨਾਲ ਖੇਤੀ ਦੇ ਨਾਂ ਤੇ ਕਰੋੜਾਂ ਦੀ ਠੱਗੀ ਮਾਰੀ ਗਈ ਹੈ। ਇਸ ਪੂਰੇ ਮਾਮਲੇ ਤੇ SSP Khanna ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਪਹਿਲਾਂ ਹੀ ਮੀਡੀਆ ਦੇ ਸਾਥੀਆਂ ਨੂੰ ਅਸੀਂ 247 ਨੰਬਰ FIR ਬਾਰੇ ਦੱਸਿਆ ਸੀਗਾ ਕਿ ਆਰਗੈਨਿਕ ਫਾਰਮਿੰਗ ਦੇ ਨਾਂ ਤੇ ਇੱਥੇ ਇੱਕ ਪੌਂਜ਼ੀ ਸਕੀਮ, ਇੱਕ ਕਲੈਕਟਿਵ ਇਨਵੈਸਟਮੈਂਟ ਸਕੀਮ ਚਲਾਈ ਜਾ ਰਹੀ ਸੀਗੀ, ਜਿਹਦੇ ਯੂਜ਼ ਕਰਕੇ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਹੈ। ਤੇ ਉਸ ਹੀ ਤਫਤੀਸ਼ ਦੇ ਵਿੱਚ ਕਾਫੀ ਸਾਰੀ ਚੀਜ਼ੇਂ ਪੁਲਿਸ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਈ ਹੈ ਤੇ ਅਸੀਂ ਅੱਜ ਮੀਡੀਆ ਦੇ ਸਾਥੀਆਂ ਦੇ ਨਾਲ ਸਾਂਝੀ ਕਰਨਾ ਚਾਹ ਰਹੇ ਹਾਂ। ਤੇ ਜੋ ਮੇਨ ਹੈਗਾ ਇਹਦੇ ਵਿੱਚ ਕਿ ਆਰਗੈਨਿਕ ਫਾਰਮਿੰਗ ਰਿਲੇਟਡ 9 ਵੱਖਰੀ ਵੱਖਰੀ ਫਰਮਸ ਬਣਾਈਆਂ ਗਈਆਂ ਸੀਗੀਆਂ, ਜਿਨ੍ਹਾਂ ਦੇ ਲਿਸਟ ਅਸੀਂ ਮੀਡੀਆ ਦੇ ਸਾਥੀਆਂ ਨਾਲ ਸ਼ੇਅਰ ਕਰ ਰਹੇ ਹਾਂ। ਤੇ ਇਨ 9 ਫਰਮ ਦੇ ਵਿੱਚ ਸਿਰਫ ਇੱਕ ਜਨਰੇਸ਼ਨ ਆਫ ਫਾਰਮਿੰਗ ਜੋ ਕੰਪਨੀ ਹੈ, ਉਹਨੂੰ ਸਿਰਫ ਰਜਿਸਟਰ ਕਰਾਇਆ ਗਿਆ ਸੀਗਾ GST department ਦੇ ਨਾਲ। ਉਹ ਵੀ ਇਹਨਾਂ ਨੇ ਫੇਕ ਜੋ ਕ੍ਰੈਡੈਂਸ਼ੀਅਲ ਹੈ ਉਹਦੇ ਬੇਸਿਸ ਤੇ ਰਜਿਸਟਰ ਕਰਾਇਆ।
ਉਹਦੇ ਬਾਅਦ ਜੋ ਬਾਕੀ 8 ਫਰਮਾਂ ਹੈ, ਉਹ ਫੇਕ ਫਰਮਸ ਹੈ। ਇਨ ਫੇਕ ਫਰਮਸ ਨੂੰ ਯੂਜ਼ ਕਰਕੇ ਇਹਨਾਂ ਨੇ ਤਕਰੀਬਨ 30,000 ਲੋਕਾਂ ਤੋਂ ਪੈਸੇ ਇਕੱਠੇ ਕੀਤੇ ਹੈ। ਪੈਸੇ ਇਕੱਠੇ ਕਰਨ ਦਾ ਜੋ ਇਹਨਾਂ ਦਾ ਮੋਡਸ ਆਪਰੈਂਡੀ ਹੈ, ਉਹ ਆ ਸੀਗਾ ਕਿ ਤੁਸੀਂ ਜੋ ਵੀ ਇਨਵੈਸਟਮੈਂਟ ਕਰਦੇ ਹੋ, ਉਹਦਾ ਜਾਂ ਤਾਂ ਵੈਰੀ ਹਾਈ ਰਿਟਰਨ, ਜੋ ਕਿ 8% ਮੰਥਲੀ ਦਾ ਰਿਟਰਨ ਹੈਗਾ, ਉਹ ਹੀ ਪ੍ਰੋਮਿਸ ਕਰ ਰਹੇ ਸੀਗੇ। ਦੂਜਾ ਸੀਗਾ ਕਿ ਆ ਧੋਖੇ 'ਚ ਰੱਖ ਕੇ ਲੋਕਾਂ ਨੂੰ ਕਿਸੇ ਔਰ ਦੀ ਲੈਂਡ ਜਾਂ ਕਿਸੇ ਔਰ ਦਾ ਫਾਰਮ ਵਗੈਰਾ ਵਿਜ਼ਿਟ ਕਰਾ ਕੇ ਆਪਣਾ ਦੱਸ ਦਿੰਦੇ ਸੀਗੇ। ਉਹਨਾਂ ਨੂੰ ਇੱਕ ਉਹ ਦਿਖਾਉਂਦੇ ਸੀਗੇ ਸੁਪਨਾ ਕਿ ਅਸੀਂ ਤੁਹਾਡਾ ਵੀ ਇੱਦਾਂ ਦਾ ਔਰਚਾਰਡ ਵਗੈਰਾ ਲਵਾ ਦੇਂਗੇ। ਤੀਜਾ ਸੀਗਾ ਕਿ ਇਹ ਵਰਮੀ ਕੰਪੋਸਟ ਵਗੈਰਾ ਦੀ ਵੀ ਉਹਨਾਂ ਦੀ ਯੂਨਿਟਸ ਵਗੈਰਾ ਲਾਉਣ ਦਾ ਸੁਪਨਾ ਦਿਖਾਉਂਦੇ ਸੀਗੇ। ਇਹਨਾਂ ਨੇ ਕੋਈ ਵੀ ਇੱਦਾਂ ਦੀ ਕਿਸੇ ਦੀ ਵਰਮੀ ਕੰਪੋਸਟ ਦੀ ਕੋਈ ਯੂਨਿਟ ਨਹੀਂ ਲਵਾਈ। ਆਪਣੇ ਕੋਲ ਇਹਨਾਂ ਨੇ ਕੁਝ ਪੈਕੇਟਸ ਵਗੈਰਾ ਰੱਖੇ ਸੀਗੇ, ਜੋ ਇਹ ਦਿਖਾ ਦਿੰਦੇ ਸੀਗੇ ਕਿਸੇ ਪਰਸਨ ਦਾ ਬਣਾ ਕੇ। ਤਾਂ ਇੱਦਾਂ ਕਰਕੇ ਕੁਝ ਚਾਰ ਪੰਜ ਚੀਜ਼ੇਂ ਯੂਜ਼ ਕਰਕੇ ਇਹਨਾਂ ਨੇ 30,000 ਦੇ ਤਕਰੀਬਨ ਲੋਕਾਂ ਤੋਂ ਪੈਸੇ ਇਕੱਠੇ ਕੀਤੇ। ਟੋਟਲ ਹੁਣ ਤੱਕ ਇਹਨਾਂ ਨੇ 170 ਕਰੋੜ ਦੀ ਟ੍ਰਾਂਜੈਕਸ਼ਨ ਇਨ 9 ਫਰਮ ਦੇ ਤਕਰੀਬਨ 21 ਖਾਤੇ ਜੋ ਫਰਮਸ ਦੇ ਹੈ ਤੇ ਉਸ ਤੋਂ ਇਲਾਵਾ 23 ਇਹਨਾਂ ਦੇ ਆਪਣੇ ਨਿੱਜੀ ਖਾਤੇ ਹੈ, ਜਿਨ੍ਹਾਂ ਦੇ ਵਿੱਚ ਟੋਟਲ 170 ਕਰੋੜ ਕੀ ਰਾਸ਼ੀ ਜੋ ਹੈ ਉਹ ਟ੍ਰਾਂਜੈਕਸ਼ਨ ਹੋ ਚੁੱਕੀ ਹੈ ਡੇਢ ਇੱਕ ਸਾਲ ਦੇ ਵਿੱਚ ਵਿੱਚ ਹੀ। ਤੋ ਇਹ ਇੱਕ ਤਾਂ ਇਹਨਾਂ ਨੇ ਫੇਕ ਫਰਮਸ ਬਣਾਈਆਂ। ਉਦੋਂ ਬਾਅਦ ਫਿਰ ਇਹਨਾਂ ਨੇ ਅੱਗੇ ਲੋਕਾਂ ਤੋਂ ਪੈਸੇ ਲਿੱਤੇ, ਜਿਨ੍ਹਾਂ ਦੇ ਵਿੱਚੋਂ 35 ਕੁਝ ਇੱਦਾਂ ਦੇ ਪਰਸਨ ਵੀ ਹੈ ਜਿਨ੍ਹਾਂ ਤੋਂ ਬਹੁਤ ਘੱਟ ਇਨਵੈਸਟਮੈਂਟ ਲੈ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਪੈਸੇ ਦਿੱਤੇ, ਜੋ ਕਿ ਇਹਨਾਂ ਦੇ ਆਪਣੇ ਸਾਥੀ ਵਗੈਰਾ ਹੈ। ਤੋ ਇੱਦਾਂ ਦੇ ਵੀ ਅਸੀਂ ਅਕਾਊਂਟਸ ਆਈਡੈਂਟੀਫਾਈ ਕੀਤੇ ਹੈ। ਤੋ ਕੁਝ ਕੁੱਲ ਇਨ ਜੋ ਸ਼ੱਕੀ ਅਕਾਊਂਟਸ ਹੈ, ਇਹਨਾਂ ਦੇ 35 ਕਰੋੜ ਦੀ ਇਨਵੈਸਟਮੈਂਟ ਦੇ ਵਿੱਚ ਕੇ ਬੇਸਿਸ 'ਤੇ ਇਹਨਾਂ ਨੇ 93 ਕਰੋੜ ਦੀ ਉਹਨਾਂ ਨੂੰ ਰਾਸ਼ੀ ਅੱਗੇ ਟ੍ਰਾਂਸਫਰ ਕੀਤੀ ਹੋਈ ਹੈ। ਤੋ ਉਹ ਪੈਸਾ ਕਿਵੇਂ ਘੁੰਮਿਆ ਹੋਗਾ, ਉਹਦੀ ਵੀ ਤਫਤੀਸ਼ ਅਜੇ ਚੱਲ ਰਹੀ ਹੈਗੀ ਤੇ ਉਹ ਵੀ ਸ਼ੱਕੀ ਹੈ ਜੋ 93 ਕਰੋੜ ਹੈ। ਤੇ ਇਹਦੇ ਨਾਲ ਨਾਲ 55 ਕਰੋੜ ਇੱਦਾਂ ਦਾ ਹੈਗਾ ਜੋ ਸਟੈਂਡਿੰਗ ਪੇਬਲ ਅਮਾਉਂਟ ਹੈ, ਵਿਚ ਮੀਨਸ ਕਿ ਇਹਨਾਂ ਨੇ ਲੋਕਾਂ ਦਾ ਆ ਪੈਸਾ ਲੌਟਾਉਣਾ ਹੈਗਾ। 55 ਕਰੋੜ ਆ ਸਟੈਂਡਿੰਗ ਅਮਾਉਂਟ ਹੈ, ਲੇਕਿਨ ਇਨ ਫਰਮ ਦੇ ਕੋਲ ਕੋਈ ਇਨਫਰਾਸਟਰਕਚਰ ਨਹੀਂ ਹੈ। ਕੁਝ ਇਹਨਾਂ ਦੇ ਕੋਲ ਬੇਸਿਸ ਨੇ ਜਿਹਨੂੰ ਯੂਜ਼ ਕਰਕੇ ਇਹ ਲੋਕਾਂ ਦਾ ਪੈਸਾ ਵਾਪਸ ਦੇ ਸਕੇ। ਨਾ ਇਹਨਾਂ ਦੀ ਕੋਈ ਕੰਮ ਚੱਲਦਾ, ਨਾ ਕੋਈ ਮੈਨੂਫੈਕਚਰਿੰਗ ਚੱਲਦੀ ਹੈ, ਨਾ ਇਹਨਾਂ ਦੀ ਕੋਈ ਕੰਪਨੀ ਹੈ ਪ੍ਰੋਪਰ ਤੇ ਨਾ ਹੀ ਇਹਨਾਂ ਦਾ ਕੋਈ ਕੰਮ ਹੈਗਾ ਜੋ ਰੈਵਨਿਊ ਜਨਰੇਟ ਕਰ ਸਕੇ ਔਰ ਲੋਕਾਂ ਦਾ ਪੈਸਾ ਵਾਪਸ ਦੇ ਸਕੇ। ਤਾਂ ਇਹਨਾਂ ਨੇ ਲੋਕਾਂ ਨੂੰ ਬਹਿਲਾ ਫੁਸਲਾ ਕੇ, ਵੱਡੇ ਸੁਪਨੇ ਦਿਖਾ ਕੇ ਲੋਕਾਂ ਦੀ ਇਨਵੈਸਟਮੈਂਟ ਕਰਾ ਲਈ ਹੈ। ਤੋ ਇਸ ਕੜੀ ਦੇ ਵਿੱਚ ਜਦੋਂ ਅਸੀਂ ਆ ਫਰਮਸ ਦੀ ਤਫਤੀਸ਼ ਕਰ ਰਹੇ ਸੀਗੇ, ਤਾਂ ਅਸੀਂ GST department ਨੂੰ ਵੀ ਲਿਖਿਆ ਤੇ GST department ਨੇ ਜਦੋਂ ਸਾਨੂੰ ਲਿਖ ਕੇ ਦਿੱਤਾ, ਲਿਖਤੀ ਰਿਪੋਰਟ ਦੇ ਵਿੱਚ ਕਿ ਆ 8 ਫਰਮਸ ਫੇਕ ਨੇ ਕਿਉਂਕਿ ਉਹਨਾਂ ਦਾ ਕੋਈ ਰਜਿਸਟ੍ਰੇਸ਼ਨ ਨਹੀਂ ਹੈ। ਉਹਦੇ ਨਾਲ ਨਾਲ ਅਸੀਂ ਰਜਿਸਟਰਾਰ ਆਫ ਕੰਪਨੀ ਨੂੰ ਵੀ ਲਿਖਿਆ, ਜਿੱਥੇ ਰਜਿਸਟ੍ਰੇਸ਼ਨ ਹੁੰਦੀ ਕੰਪਨੀਆਂ ਦੀ, ਉੱਥੇ ਵੀ ਕੋਈ ਡੇਟਾ ਨਹੀਂ ਨਿਕਲਿਆ ਤੇ ਉਹਨਾਂ ਦੇ ਹਿਸਾਬ ਨਾਲ ਤਾਂ 9 ਕੇ 9 ਫਰਮਸ ਫੇਕ ਨੇ। ਤਾਂ ਅਸੀਂ ਕੰਸਰਨ ਡਿਪਾਰਟਮੈਂਟ ਨੂੰ ਵੀ ਲਿਖਤਾ ਹੈ ਤਾਂ ਕਿ ਉਹ ਵੀ ਆਪਣੀ ਤਫਤੀਸ਼ ਸ਼ੁਰੂ ਕਰ ਸਕੇ, ਕਿਉਂਕਿ ਉਹਨਾਂ ਦੇ ਡਿਪਾਰਟਮੈਂਟ ਦਾ ਵੀ ਮਤਲਬ crime ਹੈਗਾ ਤੇ ਉਹ ਵੀ ਆਪਣੀ ਤਫਤੀਸ਼ ਕਰਨਗੇ।
ਜਿਹੜੇ 93 ਕਰੋੜ
ਮੈਂ ਇੱਕ ਵਾਰੀ ਪੂਰਾ ਦੱਸ ਦੂੰ ਪਲੀਜ਼। ਤੇ ਇਹਦੇ ਨਾਲ ਨਾਲ ਫਿਰ ਅੱਗੇ ਇਹਨਾਂ ਦੀ ਜੋ ਕੰਪਨੀਆਂ ਨੇ, ਆ ਸਿਰਫ ਦੋ ਹੀ ਰਿਹਾਇਸ਼ੀ ਜੋ ਮਕਾਨ ਹੈ, ਉਹ ਐਡਰੈਸ ਦੇ ਉੱਪਰ ਇਹਨਾਂ ਨੇ ਮਤਲਬ ਉਹਨਾਂ ਦਾ ਐਡਰੈਸ ਦਿਖਾਇਆ ਹੋਇਆ। ਇੱਕ NRI ਹੈਗਾ ਮਲਕੀਤ ਸਿੰਘ ਸਨ ਆਫ ਗੁਰਦੇਵ ਸਿੰਘ, ਜੋ US ਦੇ ਵਿੱਚ ਰਹਿੰਦਾ ਹੈ। ਉਹਦੇ ਨਾਲ ਇੱਕ ਜਸਪ੍ਰੀਤ ਸਿੰਘ, ਜੋ ਕਿ ਅਰੈਸਟ ਹੋ ਚੁੱਕਾ ਹੈ। ਜਸਪ੍ਰੀਤ ਨੇ in private capacity rent agreement ਕੀਤਾ ਤੇ NRI ਨੂੰ ਨਹੀਂ ਪਤਾ ਕਿ ਉਹਦੇ ਮਕਾਨ ਦਾ ਐਡਰੈਸ ਯੂਜ਼ ਕਰਕੇ ਇਹਨਾਂ ਨੇ ਅੱਗੇ ਫਰਮਾਂ ਚਲਾ ਲੈਣੀਆਂ ਨੇ। ਤਾਂ ਫਰਮਸ ਦਾ ਐਡਰੈਸ ਉਹ ਮਕਾਨ ਦਿਖਾਇਆ ਹੋਇਆ। ਅੱਜ ਤੁਸੀਂ ਕੋਈ ਵੀ ਜਾ ਕੇ ਦੇਖੋਗੇ, ਉਹ ਖਾਲੀ ਮਕਾਨ ਹੈ, ਵੀਰਾਨ ਮਕਾਨ ਹੈ, ਉੱਥੇ ਕੋਈ ਕੰਮ ਨਹੀਂ ਚੱਲਦਾ। ਇਹਨਾਂ ਨੇ ਸਿਰਫ ਜਦੋਂ ਇਹਨਾਂ ਨੇ ਬੈਂਕ ਅਕਾਊਂਟਸ ਖੋਲ੍ਹਣੇ ਸੀਗੇ, ਉਸ ਵੇਲੇ ਇੱਕ ਫਲੈਕਸ ਬੋਰਡ ਲਾਤਾ ਕੰਪਨੀ ਦਾ ਉੱਪਰ ਟਾਂਗ ਕੇ, ਉਹਦੇ ਥੱਲੇ ਫੋਟੋ ਖਿਚਾ ਕੇ ਇਹਨਾਂ ਨੇ ਉਹ ਫੋਟੋ ਲਾ ਕੇ ਬੈਂਕ ਅਕਾਊਂਟਸ ਖੁਲਵਾ ਲਈਏ ਤਾਂ ਕਿ ਲੱਗੇ ਕਿ ਫਰਮ ਹੈ, ਬਟ ਅੰਦਰ ਤੁਸੀਂ ਜਾਓਗੇ, ਉਹ ਵੀਰਾਨ ਮਕਾਨ ਪਿਆ। ਇਹਨਾਂ ਨੇ ਰੈਂਟ ਅਗਰੀਮੈਂਟ ਕੀਤਾ ਰਿਹਾਇਸ਼ੀ, ਉਹ ਵੀ ਪ੍ਰਾਈਵੇਟ ਪਰਸਨ ਨੇ, ਜਸਪ੍ਰੀਤ ਨੇ। ਕੰਪਨੀ ਦੇ ਨਾਂ ਤੇ ਕੋਈ ਰੈਂਟ ਅਗਰੀਮੈਂਟ ਤੱਕ ਵੀ ਨਹੀਂ ਹੈ। ਤੋ NRI ਨੂੰ ਵੀ ਅਸੀਂ ਉਹਦੀ ਵੀ ਸਟੇਟਮੈਂਟ ਲੈ ਰਹੇ ਹਾਂ ਤਾਂ ਕਿ ਉਹ ਵੀ ਫਿਰ ਅੱਗੇ ਆਪਣਾ ਐਕਸ਼ਨ ਲੈ ਸਕੇ ਕਿ ਉਹਦੇ ਵੀ ਪ੍ਰਾਪਰਟੀ ਦੀ ਦੁਰਵਰਤੋਂ ਕੀਤੀ, crime ਦੇ ਵਿੱਚ ਉਹਦੀ ਪ੍ਰਾਪਰਟੀ ਦੀ ਯੂਸੇਜ ਕੀਤੀ ਹੈ। ਦੂਜਾ ਇਹਦਾ ਜੋ ਅਕਿਊਜ਼ਡ ਹੈਗਾ ਵਿਕਰਮਜੀਤ ਸਿੰਘ, ਇਹਨੇ ਆਪਣੇ ਮਕਾਨ ਦੇ ਹੀ ਐਡਰੈਸ ਦੇ ਉੱਪਰ ਚਾਰ ਪੰਜ ਫਰਮਾਂ ਦਾ ਐਡਰੈਸ ਦਿਖਾਇਆ ਹੋਇਆ ਹੈਗਾ, ਬਟ ਉੱਥੇ ਵੀ ਅਗਰ ਤੁਸੀਂ ਜਾਓਗੇ, ਉੱਥੇ ਉਹ ਰਿਹਾਇਸ਼ੀ ਮਕਾਨ ਹੈਗਾ, ਉੱਥੇ ਕੋਈ ਕੰਪਨੀ ਨਹੀਂ ਚੱਲਦੀ, ਕੋਈ ਫਰਮ ਨਹੀਂ ਚੱਲਦੀ, ਕੁਝ ਕੰਮ ਨਹੀਂ ਹੁੰਦਾ। ਤੇ ਇਹਨਾਂ ਨੇ ਇੱਦਾਂ ਮਿਸਯੂਜ਼ ਆਫ ਪ੍ਰਾਈਵੇਟ ਪ੍ਰਾਪਰਟੀਜ਼ ਕਰਕੇ ਵੀ ਅੱਗੇ ਉਹਨਾਂ ਨੂੰ ਐਜ਼ ਕੰਪਨੀ ਦਿਖਾਇਆ, ਬਟ ਉੱਥੇ ਕੁਝ ਕੰਮ ਨਹੀਂ ਹੁੰਦਾ। ਤੀਜਾ, ਇਹਨਾਂ ਨੇ ਜੋ GST ਨੇ ਸਾਨੂੰ ਲਿਖਤੀ ਰਿਪੋਰਟ ਦਿੱਤੀ ਹੈ, ਉਸ ਲਿਖਤੀ ਰਿਪੋਰਟ ਦੇ ਵਿੱਚ ਇਹਨਾਂ ਨੇ ਆਪਣੇ ਆਪ ਨੂੰ wholesaler and manufacturer and retailer of spectrometer, X-ray machines ਔਰ ਇੱਦਾਂ ਦੇ ਸਪੈਕਟਰੋਮੀਟਰ ਟਾਈਪ ਕੇ ਜੋ ਮੈਡੀਕਲ ਇਕਵਿਪਮੈਂਟਸ ਵਗੈਰਾ ਹੁੰਦੇ, ਉੱਦਾਂ ਦੀ ਮਸ਼ੀਨਾਂ ਦਾ ਇਹਨਾਂ ਨੇ manufacturer cum wholesaler cum retailer ਦਿਖਾਏ ਹੋਏ, ਬਟ ਇਹਨਾਂ ਦੇ ਕੋਲ ਉੱਦਾਂ ਦਾ ਦੂਰ ਦੂਰ ਤੱਕ ਲੈਣਾ ਦੇਣਾ ਹੀ ਨਹੀਂ ਹੈ। ਤਾਂ ਉਹ ਵੀ ਅਸੀਂ GST department ਨੂੰ ਨੋਟੀਫਾਈ ਕਰਤਾ ਹੈਗਾ ਕਿ ਉਹ ਵੀ ਆਪਣਾ ਫਿਰ ਅਗਰ ਉਹਨਾਂ ਦੇ ਕਿਸੇ ਆਫੀਸਰ ਦੀ ਇਨਵੋਲਵਮੈਂਟ ਹੈ ਕਿ ਵੈਰੀਫਿਕੇਸ਼ਨ ਉਹਨਾਂ ਦੇ ਵੱਲੋਂ ਪ੍ਰੋਪਰ ਹੋਈ ਨਹੀਂ, ਤਾਂ ਉਹ ਵੀ ਆਪਣਾ ਫਿਰ ਐਕਸ਼ਨ ਲੈ ਸਕਦੇ। ਇਸ ਟੋਟਲ ਜੋ ਫਰਾਡ ਹੈਗਾ, ਇਹਦੇ ਵਿੱਚ ਹੁਣ ਤੱਕ ਸਾਡੇ ਕੋਲ 35 ਤੋਂ 36 ਕੰਪਲੇਨੈਂਟਸ ਆ ਚੁੱਕੇ ਹੈ, ਕਿਉਂਕਿ ਲੋਕਾਂ ਨੂੰ ਹੁਣ ਤੱਕ ਕੁਝ 2-3 ਮਹੀਨੇ ਪਹਿਲੇ ਤੱਕ ਇਹ ਆਹੀ ਜੋ ਨਵੇਂ ਬੰਦੇ ਆਂਦੇ, ਉਹਦਾ ਪੈਸਾ ਲੈ ਕੇ ਉਹਨਾਂ ਨੂੰ ਕੁਝ ਕੁਝ ਰਿਟਰਨ ਦਿੰਦੇ ਰਹਿੰਦੇ ਸੀਗੇ ਤੇ ਕੰਪਲੇਨੈਂਟ ਸਾਡੇ ਕੋਲ 35 ਤੋਂ 40 ਦੇ ਵਿੱਚ ਵਿੱਚ ਹੈ। ਹੁਣ ਸਾਨੂੰ ਲੱਗਦਾ ਹੈ ਕਿ ਜਦੋਂ ਜਦੋਂ ਲੋਕਾਂ ਨੂੰ ਪਤਾ ਲੱਗੇਗਾ ਕਿ ਉਹਨਾਂ ਦੇ ਨਾਲ ਫਰਾਡ ਹੋਇਆ ਹੈ, ਹੋਰ ਵੀ ਲੋਕੀ ਆਣਗੇ। ਤੇ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਅਗਰ organic generation of farming, GOF, HOF ਇੱਦਾਂ ਦੀ ਜਾਂ the generation of farming ਜਾਂ ਦਾ GOF ਇੱਦਾਂ ਦੀ ਕੰਪਨੀਆਂ ਦੇ ਵਿੱਚ ਅਗਰ ਤੁਸੀਂ ਪੈਸਾ ਇਨਵੈਸਟ ਕੀਤਾ ਹੈ, ਆਹ ਸੋਚ ਕੇ ਕਿ ਤੁਹਾਡਾ ਬਹੁਤ ਜ਼ਿਆਦਾ ਰਿਟਰਨ ਆਏਗਾ, ਤੇ ਤੁਸੀਂ ਸਾਡੇ ਕੋਲ ਆਓ, ਕਿਉਂਕਿ ਅਸੀਂ ਇਹਨਾਂ ਦੀ ਪ੍ਰਾਪਰਟੀਜ਼ ਵਗੈਰਾ ਵੀ ਆਇਡੈਂਟੀਫਾਈ ਕਰ ਰਹੇ ਹਾਂ ਤੇ ਅਸੀਂ ਲੀਗਲ ਕਾਰਵਾਈ ਕਰਦੇ ਹੋਏ ਉਹ ਜੁਡੀਸ਼ਰੀ ਤੋਂ ਤੁਹਾਡੇ ਪੈਸੇ ਵਾਪਸ ਕਰਾਉਣ ਦੀ ਜੋ ਸ਼ੁਰੂਆਤ ਹੈ ਉਹ ਕਰਾ ਸਕਦੇ ਤੇ ਉਹ ਵੀ ਅਸੀਂ ਕਰਾਂਗੇ, ਲੇਕਿਨ ਸਾਡੇ ਕੋਲ ਕੰਪਲੇਨੈਂਟਸ ਜਦੋਂ ਤੱਕ ਨਹੀਂ ਆਣਗੇ, ਤਬ ਤੱਕ ਸਾਨੂੰ ਪਤਾ ਨਹੀਂ ਲੱਗੇਗਾ ਕਿ ਕਿਸ ਕਿਸ ਦੇ ਪੈਸੇ ਜਾਣੇ, ਤੇ ਉਹ ਵੀ ਸਾਨੂੰ ਕੰਪਲੇਂਟਸ ਦੇਣ ਤਾਂ ਕਿ ਅਸੀਂ ਪ੍ਰੋਪਰ ਲੀਗਲ ਐਕਸ਼ਨ ਉਹਨਾਂ ਦੇ ਕੰਪਲੇਂਟਸ ਦੇ ਉੱਪਰ ਵੀ ਸ਼ੁਰੂ ਕਰ ਸਕੇ। ਇਹਨਾਂ ਦੀ ਜਦੋਂ ਅਸੀਂ ਪ੍ਰਾਪਰਟੀ ਆਈਡੈਂਟੀਫਾਈ ਕਰ ਰਹੇ ਸੀਗੇ, ਕਿਉਂਕਿ ਹੁਣ ਇਹਨਾਂ ਨੇ ਜੋ ਪੈਸਾ ਫਰਾਡ ਕੇ ਮਾਧਿਅਮ ਤੋਂ ਕਮਾਇਆ ਹੈ, ਉਹ ਅੱਗੇ ਕਿੱਥੇ ਕਿੱਥੇ ਇਹਨਾਂ ਨੇ ਪਾਰਕ ਕੀਤਾ ਹੈ, ਉਹ ਅਸੀਂ ਲੱਭ ਰਹੇ ਹਾਂ। ਕਾਫੀ ਪ੍ਰਾਪਰਟੀਆਂ ਸਾਨੂੰ ਮਿਲ ਗਈ ਜਿੱਥੇ ਇਹਨਾਂ ਨੇ ਆਈਦਰ ਪੈਸਾ ਪਾਰਕ ਕੀਤਾ ਸੀਗਾ ਔਰ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਉੱਥੇ ਬਿਆਨਾ ਵਗੈਰਾ ਕਰਕੇ ਲੋਕਾਂ ਨੂੰ ਦਿਖਾਉਂਦੇ ਸੀਗੇ ਕਿ ਸਾਡੇ ਕੋਲ ਇੰਨੀ ਪ੍ਰਾਪਰਟੀ ਹੈ। ਤੇ ਮੈਂ ਤੁਹਾਨੂੰ 6 ਮੇਨ ਪ੍ਰਾਪਰਟੀ ਜੋ ਹੁਣ ਤੱਕ ਅਸੀਂ ਆਈਡੈਂਟੀਫਾਈ ਕੀਤੀ, ਉਹਦੇ ਬਾਰੇ ਵੀ ਦੱਸਣਾ ਚਾਹੁੰਦੀ ਹਾਂ। ਪਹਿਲੀ ਇਹਨਾਂ ਨੇ ਇੱਕ ਮਾਛੀਵਾੜਾ ਸਾਹਿਬ ਵਿਖੇ ਕਾਲੋਨੀ ਹੈ, ਜਿੱਥੇ ਇਹਨਾਂ ਨੇ ਟੋਟਲ 64 ਬਿਸਵੇ ਦੀ ਇੱਕ ਬਿਆਨਾ ਕੀਤਾ ਸੀਗਾ। ਕੋਈ ਲਿਖਤੀ ਬਿਆਨਾ ਨਹੀਂ ਕੀਤਾ, ਉਹਦਾ ਮੂੰਹ ਜ਼ਬਾਨੀ ਬਿਆਨਾ ਕੀਤਾ ਹੋਇਆ। ਟੋਟਲ 2.24 ਕਰੋੜ ਦਾ ਬਿਆਨਾ ਕੀਤਾ, ਜਿਹਦੇ ਵਿੱਚੋਂ ਇਹਨਾਂ ਨੇ ਸਿਰਫ 69 ਲੱਖ ਰੁਪਏ ਦਿੱਤੇ ਸੀਗੇ। ਹੁਣ ਉਹ ਕਾਲੋਨੀ ਨੂੰ ਇਹ ਯੂਜ਼ ਕਰਦੇ ਸੀਗੇ ਕਿ ਜਦੋਂ ਕੋਈ ਰੋਲਾ ਪਾਉਂਦਾ ਸੀਗਾ ਕਿ ਸਾਡੇ ਪੈਸੇ ਮਰ ਤਾਂ ਨਹੀਂ ਜਾਣਗੇ, ਤਾਂ ਉੱਥੇ ਪਲਾਟ ਦਿਖਾ ਦਿੰਦੇ ਸੀਗੇ ਕਿ ਇੱਥੇ ਸਾਡੇ ਕੋਲ ਬਹੁਤ ਜ਼ਿਆਦਾ ਪ੍ਰਾਪਰਟੀ ਹੈਗੀ ਤੇ ਅਗਰ ਤੁਹਾਨੂੰ ਵਿਸ਼ਵਾਸ ਨਹੀਂ ਹੁੰਦਾ ਤਾਂ ਤੁਹਾਡੀ ਅਸੀਂ ਇੱਥੇ ਰਜਿਸਟ੍ਰੇਸ਼ਨ ਕਰਾ ਦੇਂਗੇ, ਪ੍ਰਾਪਰਟੀ ਦੀ ਰਜਿਸਟਰੀ ਕਰਾ ਦੇਂਗੇ, ਤੇ ਉੱਥੇ ਇਹ ਦਿਖਾਉਂਦੇ ਸੀਗੇ, ਲੋਕਾਂ ਨੂੰ ਗੁੰਮਰਾਹ ਕਰਦੇ ਸੀਗੇ। ਦੂਜੀ ਇੱਕ ਪ੍ਰਾਪਰਟੀ ਅਸੀਂ RS colony ਇੱਥੇ KHANNA ਵਿਖੇ ਅਸੀਂ ਸਮਰਾਲਾ ਵਿਖੇ ਆਈਡੈਂਟੀਫਾਈ ਕੀਤੀ, ਜਿੱਥੇ ਇਹਨਾਂ ਨੇ 38 ਕਨਾਲ ਲੈਂਡ ਦੀ ਕੁੱਲ 5 ਕਰੋੜ ਦੇ ਵਿੱਚ ਡੀਲ ਕੀਤੀ, ਜਿਹਦੇ ਵਿੱਚੋਂ ਇਹ 3.5 ਕਰੋੜ ਕੈਸ਼ ਦੇ ਵਿੱਚ ਉਹ ਪਰਸਨ ਨੂੰ ਦੇ ਚੁੱਕੇ ਹੈ। ਇੱਕ ਤੀਜੀ ਇਹਨਾਂ ਨੇ 16 ਕਨਾਲ ਬਾਲਿਓ ਪਿੰਡ ਹੈਗਾ ਇੱਕ ਸਮਰਾਲਾ ਵਿਖੇ, ਉੱਥੇ 3.5 ਕਰੋੜ ਦੇ ਵਿੱਚ ਉਹ ਬਿਆਨਾ ਕੀਤਾ, ਬਟ ਉਹਦਾ 10 ਲੱਖ ਰੁਪਏ ਇਹਨਾਂ ਨੇ ਪੇਮੈਂਟ ਕੀਤੀ ਹੈ। ਚੌਥੀ ਇੱਕ ਪ੍ਰਾਪਰਟੀ ਇਹਨਾਂ ਨੇ 14 ਕਰੋੜ 14 ਏਕੜ ਲੈਂਡ ਇਹਨਾਂ ਨੇ ਇੱਕ HCS infrastructure ਹੈ ਚੰਡੀਗੜ੍ਹ ਵਿਖੇ ਕਾਲੋਨੀ, ਉੱਥੇ ਇਹਨਾਂ ਨੇ 14 ਏਕੜ ਬਾਏ ਕਰਨਾ ਸੀਗਾ। ਟੋਟਲ ਇਹਨਾਂ ਨੇ ਉਹਦਾ ਜੋ ਉਹ ਕੀਤੀ ਹੈਗੀ, ਸੈਟਲਮੈਂਟ ਕੀਤੀ ਹੈਗੀ, ਉਹ ਅਗਰੀਮੈਂਟ ਕੀਤੀ, ਉਹ 7.5 ਕਰੋੜ ਦੀ ਕੀਤੀ, ਬਟ ਉਹ 7.5 ਕਰੋੜ ਦੇ ਵਿੱਚੋਂ ਇਹਨਾਂ ਨੇ 74.5 ਲੱਖ ਰੁਪਏ ਦੀ ਪੇਮੈਂਟ ਹਜੇ ਤੱਕ ਕੀਤੀ ਹੋਈ ਹੈ, ਤਾਂ ਉੱਥੇ ਵੀ ਇਹਨਾਂ ਨੇ ਬੁੱਕ ਕੀਤੀ 14 ਏਕੜ ਜ਼ਮੀਨ। ਇਹਦੇ ਨਾਲ ਨਾਲ ਇਹਨਾਂ ਨੇ 3 ਏਕੜ ਜ਼ਮੀਨ ਸਰਹੰਦ ਵਿਖੇ ਇੱਕ ਹੋਟਲ ਦੇ ਨੇੜੇ ਵੀ ਬੁੱਕ ਕੀਤੀ ਹੈ, ਜਿਹਦੇ ਟੋਟਲ ਇਹਨਾਂ ਨੇ ਅਗਰੀਮੈਂਟ 6 ਕਰੋੜ ਦੇ ਵਿੱਚ ਕੀਤਾ ਹੈਗਾ ਤੇ 30 ਲੱਖ ਦੇ ਇਹਨਾਂ ਨੇ ਪੇਮੈਂਟ ਕੀਤੀ ਹੋਈ ਹੈ। ਤਾਂ ਇਹ 6 ਮੇਨ ਪ੍ਰਾਪਰਟੀ ਜੋ ਹਜੇ ਤੱਕ ਆਈਡੈਂਟੀਫਾਈ ਅਸੀਂ ਕੀਤੀ ਹੈ, ਇਹਨਾਂ ਦੀ ਓਨਰਸ਼ਿਪ ਵਗੈਰਾ ਦਾ ਸਾਰਾ ਡੀਟੇਲ ਕੱਢ ਕੇ ਜੋ ਜੋ ਇਹਨਾਂ ਨੇ ਪੇਮੈਂਟਸ ਵਗੈਰਾ ਕੀਤੀ ਹੈ, ਅਸੀਂ ਇਹਨਾਂ ਨੂੰ ਫਰੀਜ਼ ਕਰਾ ਕੇ ਲੋਕਾਂ ਦਾ ਪੈਸਾ ਲੁਟਾਉਣ ਦੀ ਆਹ ਵਾਲੀ ਪ੍ਰੋਸੈਸ ਵੀ ਅਸੀਂ ਸ਼ੁਰੂ ਕਰਾ ਦੇਂਗੇ। ਤੇ ਇੱਥੇ ਕੁਝ ਪ੍ਰਾਪਰਟੀਆਂ ਜਿੱਥੇ ਇਹਨਾਂ ਨੇ ਪੈਸਾ ਪਾਰਕ ਕਰਨਾ ਸੀਗਾ ਤੇ ਆਪਣਾ ਪ੍ਰਾਈਵੇਟ, ਔਰ ਆ ਸਾਰਾ ਕਾ ਸਾਰਾ ਕੋਈ ਕੰਪਨੀ ਦੇ ਨਾਂ ਤੇ ਕੋਈ ਪ੍ਰਾਪਰਟੀ ਨਹੀਂ ਹੈ। ਆ ਜੋ ਅਕਿਊਜ਼ਡ ਹੈ, ਅਲੱਗ-ਅਲੱਗ ਅਕਿਊਜ਼ਡ ਜੋ ਇਹਨਾਂ ਦੇ ਆਪਣੀ ਪ੍ਰਾਈਵੇਟ ਪ੍ਰਾਪਰਟੀ ਅਸੀਂ ਇਹ ਬਣਾ ਰਹੇ ਸੀਗੇ, ਤੋਂ ਕੰਪਨੀ ਦੇ ਨਾਂ ਤੇ ਜੋ ਪੈਸਾ ਲੈ ਕੇ ਆਗੇ ਲਾਂਡਰਿੰਗ ਜਿਹਨੂੰ ਕਹਿੰਦੇ, ਮਨੀ ਲਾਂਡਰਿੰਗ ਤੋਂ ਅੱਗੇ ਇਹਨਾਂ ਨੇ ਪ੍ਰਾਪਰਟੀ ਵਗੈਰਾ ਆਪਣੇ ਨਾਂ ਤੇ ਪਰਸਨਲ ਪ੍ਰਾਪਰਟੀ ਬਾਈ ਕਰਨੀ ਸੀਗੀ। ਤਾਂ ਇੱਥੇ ਇੱਥੇ ਇਹਨਾਂ ਨੇ 6 ਜੋ ਹਜੇ ਤੱਕ ਪਤਾ ਲੱਗੀ ਹੈ, ਅੱਗੇ ਹੋਰ ਵੀ ਅਸੀਂ 20 ਕੇ ਤਕਰੀਬਨ ਆਈਡੈਂਟੀਫਾਈ ਕੀਤੀਆਂ ਨੇ, ਬਟ 6 ਪ੍ਰੋਪਰਲੀ ਆਈਡੈਂਟੀਫਾਈ ਹੋ ਗਈਆਂ ਜਿਨ੍ਹਾਂ ਦਾ ਅਸੀਂ ਵੈਰੀਫਿਕੇਸ਼ਨ ਕਰ ਚੁੱਕੇ ਹਾਂ। ਇਹਦੇ ਨਾਲ ਨਾਲ ਇਹਨਾਂ ਨੇ ਕੁਝ ਹੋਟਲਸ ਵਗੈਰਾ ਵੀ ਕਿਰਾਏ ਤੇ ਲਿੱਤੇ ਹੋਏ ਸੀਗੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਜਾਬਲੀ ਹੈਗੀ ਜਗ੍ਹਾ, ਉੱਥੇ ਇਹਨਾਂ ਨੇ ਇੱਕ ਹੋਟਲ ਕਿਰਾਏ 'ਤੇ ਲਿੱਤਾ ਹੋਇਆ ਸੀਗਾ। ਉਹਦਾ ਕਾਫੀ ਮੋਟਾ ਕਿਰਾਇਆ 70-75 ਲੱਖ ਕੇ ਤਕਰੀਬਨ ਇਹ ਦੇ ਰਹੇ ਸੀਗੇ। ਇਹਦੇ ਨਾਲ ਇੱਕ 3B2 Mohali ਵਿਖੇ ਇਹਨਾਂ ਨੇ ਇੱਕ ਹੋਟਲ ਕਿਰਾਏ 'ਤੇ ਲਿੱਤਾ ਸੀਗਾ। ਇੱਥੇ ਇਨ ਹੋਟਲਾਂ ਦੇ ਵਿੱਚ ਇਹ ਆਪਣੇ ਜਿਨ੍ਹਾਂ ਨੂੰ ਇਨਵੈਸਟਮੈਂਟ ਦਾ ਸੁਪਨਾ ਦਿਖਾਉਂਦੇ ਸੀਗੇ, ਉਹਨਾਂ ਨੂੰ ਲੈ ਕੇ ਜਾਂਦੇ, ਉੱਥੇ ਸਟੇ ਸਟੂ ਕਰਾਉਂਦੇ, ਉਹਨਾਂ ਦੀ ਟ੍ਰੇਨਿੰਗ ਟਰੂਨਿੰਗ ਕਰਾਉਂਦੇ, ਦਿਖਾਉਂਦੇ ਉਹ ਸਾਰਾ PPTs ਵਗੈਰਾ ਬਣਾ ਕੇ ਕਿ ਕਿਵੇਂ ਉਹਨਾਂ ਦਾ ਪੈਸਾ ਬਹੁਤ ਹੀ ਛੋਟੇ ਟਾਈਮ ਦੇ ਵਿੱਚ ਡਬਲ ਹੋ ਜਾਏਗਾ ਤੇ 8% ਪਰ ਮੰਥ ਉਹਨਾਂ ਨੂੰ ਰਿਟਰਨ ਵੀ ਆਣੀ ਸ਼ੁਰੂ ਹੋ ਜਾਏਗੀ। ਤਾਂ ਇਹਨਾਂ ਨੇ ਇੱਦਾਂ ਪ੍ਰਾਪਰਟੀਆਂ ਵਗੈਰਾ ਵੀ ਉਹ ਬਣਾਉਣ ਦਾ ਟਰਾਈ ਕੀਤਾ। ਤੇ ਅਸੀਂ 44 ਅਕਾਊਂਟ ਜੋ ਇਹਨਾਂ ਦੇ 23 ਨਿੱਜੀ ਅਕਾਊਂਟਸ ਤੇ 21 ਇਹਨਾਂ ਦੇ ਜੋ ਕੰਪਨੀਆਂ ਦੇ ਅਕਾਊਂਟਸ ਹੈ, ਉਹਨਾਂ ਨੂੰ ਫਰੀਜ਼ ਕਰਾਤਾ ਹੈਗਾ। ਉਨ ਅਕਾਊਂਟਸ ਦੇ ਵਿੱਚ ਟੋਟਲ 1 ਕਰੋੜ 15 ਲੱਖ 52,000 ਦੀ ਰਾਸ਼ੀ ਜੋ ਫਰੀਜ਼ ਹੋ ਚੁੱਕੀ ਹੈ। ਇਸ ਦੇ ਨਾਲ ਨਾਲ ਜੋ ਪ੍ਰਾਪਰਟੀਆਂ ਦਾ ਜੋ ਇਹਨਾਂ ਨੇ ਬਿਆਨਾ ਵਗੈਰਾ ਕੀਤਾ ਹੈ, ਉਹ ਅਸੀਂ ਫਰੀਜ਼ ਕਰਾ ਕੇ ਉਹ ਅਸੀਂ ਰਿਕਵਰੀ ਵਾਲੇ ਪਾਸੇ ਲੈ ਕੇ ਜਾਏਂਗੇ। ਤੇ ਅਸੀਂ ਹੁਣ ਤੱਕ ਇਸ ਜੋ ਤਿੰਨ FIR ਹੁਣ ਤੱਕ ਹੋਈਆਂ ਨੇ, ਇਹਨਾਂ ਦੇ ਵਿੱਚ ਹੁਣ ਤੱਕ ਅਸੀਂ 8 ਪਰਸਨ ਨੂੰ ਅਰੈਸਟ ਕਰ ਚੁੱਕੇ ਹਾਂ। ਇਹਦੇ ਨਾਲ ਨਾਲ ਬਹੁਤ ਸਾਰੇ ਜੋ ਅਕਿਊਜ਼ਡ ਹੈ, ਉਹਨਾਂ ਨੂੰ ਨੋਮੀਨੇਟ ਕੀਤਾ, ਉਹਨਾਂ ਦੀ ਭਾਲ ਜਾਰੀ ਹੈ। ਤੇ ਜੋ ਅਕਿਊਜ਼ਡ ਬਾਹਰ ਹੈ, ਉਹਨਾਂ ਦੇ ਲਈ ਵੀ ਮੈਂ ਮੀਡੀਆ ਕੇ ਥਰੂ ਲੋਕਾਂ ਨੂੰ ਹੀ ਥੋੜਾ ਚੇਤਾਵਨੀ ਦੇਣਾ ਚਾਹੁੰਦੀ ਹਾਂ ਕਿ ਉਹ ਲੋਕਾਂ ਨੂੰ ਰੀਚ ਆਊਟ ਕਰ ਰਹੇ ਕਿ ਤੁਸੀਂ ਹੁਣ ਥੋੜਾ ਬਹੁਤ ਇੱਕ ਅੱਧਾ ਲੱਖ ਰੁਪਏ ਲੈ ਕੇ ਆਪਣਾ ਮੂੰਹ ਸ਼ੱਟ ਕਰ ਲਓ ਕੁਝ ਟਾਈਮ ਤੱਕ, ਉਦੋਂ ਬਾਅਦ ਅਸੀਂ ਤੁਹਾਡੀ ਪੇਮੈਂਟਸ ਵਗੈਰਾ ਕਰ ਦੇਂਗੇ। ਬਟ ਲੋਕਾਂ ਨੂੰ ਮੈਂ ਦੱਸਣਾ ਚਾਹੁੰਦੀ, ਇਹਨਾਂ ਦੇ ਕੋਲ ਨਾ ਕੁਝ ਇਹਨਾਂ ਦੀ ਕੋਈ ਕੰਪਨੀ ਚੱਲਦੀ ਹੈ, ਨਾ ਇਹਨਾਂ ਦੇ ਕੋਈ ਫਾਰਮਸ ਹੈ, ਨਾ ਇਹਨਾਂ ਦੇ ਕੋਲ ਕੋਈ ਵਰਮੀ ਕੰਪੋਸਟ ਦਾ ਬੇਸ ਹੈਗਾ, ਨਾ ਹੀ ਇਹਨਾਂ ਦਾ ਕੋਈ ਬਿਜ਼ਨਸ ਚੱਲਦਾ ਹੈਗਾ। ਬਟ ਇਹ ਆ ਸਾਰਾ ਕੁਝ ਝੂਠ ਬਣਾ ਕੇ ਤੁਹਾਨੂੰ ਸੁਪਨੇ ਦਿਖਾ ਰਹੇ ਸੀਗੇ। ਤੁਹਾਡੇ ਪੈਸੇ ਮੋੜਨ ਦਾ ਇਹਨਾਂ ਦੇ ਕੋਲ ਕੁਝ ਵੀ ਨਹੀਂ ਹੈਗਾ। ਤਾਂ ਤੁਸੀਂ ਸਾਡੇ ਕੋਲ ਆਓ ਤਾਂ ਕਿ ਅਸੀਂ ਤੁਹਾਡਾ ਪੈਸਾ ਇਹਨਾਂ ਤੋਂ ਕਢਵਾ ਕੇ ਤੁਹਾਨੂੰ ਲੀਗਲੀ ਵਾਪਸ ਦਵਾ ਸਕੀਏ। ਤਾਂ ਹੁਣ ਤੱਕ ਇਸ ਵਾਲੇ ਜੋ ਕੇਸਿਸ ਹੈ ਤਿੰਨ ਚਾਰ, ਇਹਨਾਂ ਦੇ ਵਿੱਚ ਇੰਨੀ ਤਫਤੀਸ਼ ਹੋ ਚੁੱਕੀ ਹੈ। ਅੱਗੇ ਇਹਨਾਂ ਨੇ ਜੋ ਵੈਬਸਾਈਟ ਬਣਾਈ ਸੀਗੀ, ਉਹਦਾ ਵੀ ਅਸੀਂ ਟੈਕਨੀਕਲ ਡੇਟਾ ਕੱਢ ਕੇ ਅੱਗੇ ਉਹ ਵੀ ਤਫਤੀਸ਼ ਦੇ ਵਿੱਚ ਕਰ ਰਹੇ ਹਾਂ। ਤੇ ਜਿੰਨੇ ਜਿੰਨੇ ਲੋਕੀ ਸਾਡੇ ਕੋਲ ਆ ਰਹੇ, ਉਹਨਾਂ ਦਾ ਵੀ ਅਸੀਂ ਵੈਰੀਫਿਕੇਸ਼ਨ ਕਰਕੇ ਨਾਲ ਨਾਲ ਕੰਪਲੇਂਟਸ ਵਗੈਰਾ ਲੈ ਕੇ ਉਹਦੇ ਉੱਪਰ ਵੀ ਐਕਸ਼ਨ ਸ਼ੁਰੂ ਕਰ ਰਹੇ ਹਾਂ। ਤੇ ਪ੍ਰਾਪਰਟੀਆਂ ਵਗੈਰਾ ਕੀ ਔਰ ਵੀ ਭਾਲ ਹੈ, ਕਿਉਂਕਿ ਆ ਬੇਨਾਮੀ ਪ੍ਰਾਪਰਟੀਆਂ ਇਹ ਕ੍ਰੀਏਟ ਕਰ ਰਹੇ ਸੀਗੇ, ਜੋ ਲੋਕਾਂ ਦਾ ਮਿਹਨਤ ਦਾ ਪੈਸਾ ਇਹਨਾਂ ਨੇ ਇਲੀਗਲ ਤਰੀਕੇ ਨਾਲ ਉਹਨਾਂ ਤੋਂ ਇਕੱਠਾ ਕੀਤਾ, ਉਹਨੂੰ ਅੱਗੇ ਕਰ ਰਹੇ ਸੀਗੇ। ਤੇ ਇਹਦੇ ਨਾਲ ਨਾਲ ਜੋ ਵਾਂਟਡ ਕ੍ਰਿਮੀਨਲਸ ਹੈ, ਉਹਨਾਂ ਦੀ ਰੇਡਸ ਵਗੈਰਾ ਵੀ ਕੰਟੀਨਿਊਸਲੀ ਚੱਲ ਰਹੀਆਂ ਨੇ, ਕਿਉਂਕਿ ਆ ਫਾਈਨੈਂਸ਼ੀਅਲ crime ਹੈਗਾ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਡੂੰਘਾਈ ਨਾਲ ਜੋ ਪੂਰੀ ਕੀ ਪੂਰੀ ਟੀਮ ਹੈ SIT, ਜੋ ਕਿ SPD ਦੇ ਨਾਲ ਦੋ DSPs, DSP D ਤੇ DSP Samrala, ਇਹਨਾਂ ਦੇ ਨਾਲ ਇੰਸਪੈਕਟਰ ਵਿਨੋਦ, ਆ ਸਾਰੇ ਕੇ ਸਾਰੇ ਇਕੱਠੇ ਹੋ ਕੇ ਔਰ ਵੀ ਇਹਨਾਂ ਦੇ ਨਾਲ ਕਈ ਸਾਰੇ ਆਫੀਸਰਸ ਹੈ ਜੋ ਅਟੈਚਡ ਹੈ, ਤੋਂ ਸਿਟ ਪੂਰਾ ਡੂੰਘਾਈ ਨਾਲ ਇਸ ਪੂਰੇ ਮੁੱਦੇ ਦੀ ਤਫਤੀਸ਼ ਕਰ ਰਹੀ ਹੈਗੀ। ਤੇ ਅੱਗੇ ਹੋਰ ਵੀ ਸਾਨੂੰ ਲੱਗਦਾ ਹੈ ਜਿੱਥੇ ਜਿੱਥੇ ਇਹਨਾਂ ਨੇ ਆ ਪੈਸਾ ਪਾਰਕ ਕੀਤਾ ਹੋਏਗਾ, ਉਹ ਸਾਰੀ ਪ੍ਰਾਪਰਟੀ ਅਸੀਂ ਆਇਡੈਂਟੀਫਾਈ ਕਰਕੇ ਲੋਕਾਂ ਦਾ ਪੈਸਾ ਜਲਦ ਤੋਂ ਜਲਦ ਵਾਪਸ ਕਰਨ ਦਾ ਅਸੀਂ ਟਰਾਈ ਕਰਾਂਗੇ। ਇਹਦੇ ਨਾਲ ਨਾਲ ਕੁਝ ਇਹਨਾਂ ਦੀ ਗੱਡੀਆਂ ਵਗੈਰਾ ਵੀ ਅਸੀਂ ਆਇਡੈਂਟੀਫਾਈ ਕੀਤੀ, ਉਹ ਵੀ ਅਸੀਂ RTOs ਵਗੈਰਾ ਨੂੰ ਵੀ ਲਿਖਿਆ ਹੈਗਾ। ਜਿਵੇਂ ਗੱਡੀਆਂ ਦੀ ਓਨਰਸ਼ਿਪ ਵਗੈਰਾ ਦੀ ਵੈਰੀਫਿਕੇਸ਼ਨ ਆ ਜਾਂਦੀ, ਅਸੀਂ ਉਹਨੂੰ ਵੀ ਉਹ ਗੱਡੀਆਂ ਵਗੈਰਾ ਨੂੰ ਵੀ ਟਰੇਸ ਕਰਕੇ ਉਹਨਾਂ ਨੂੰ ਵੀ ਫਿਰ ਮਤਲਬ ਲੋਕਾਂ ਦਾ ਜੋ ਪੈਸਾ ਹੈ ਲੀਗਲੀ ਉਸਕੇ ਥਰੂ ਵੀ ਅਸੀਂ ਵਾਪਸ ਕਰਾਉਣ ਦਾ ਟਰਾਈ ਕਰਾਂਗੇ।
ਤੇ ਮੈਮ, ਟੋਟਲ ਕਿੰਨੇ ਨਾਮਜ਼ਦ ਕੀਤੇ ਹੋਏ ਇਹਨਾਂ ਤਿੰਨਾਂ ਕੇਸਾਂ ਦੇ ਵਿੱਚ ਲੋਕ?
ਨਾਮਜ਼ਦ ਤੋਂ ਬਹੁਤ ਸਾਰੇ ਹੈ। ਅਸੀਂ ਸਿਰਫ ਤੁਹਾਨੂੰ ਲਿਸਟ ਅਰੈਸਟਡ ਵਾਲਾ ਇਸ ਕਰਕੇ ਦਿੱਤਾ ਕਿਉਂਕਿ ਅਗਰ ਅਸੀਂ ਤੁਹਾਨੂੰ ਨਾਮਜ਼ਦ ਦਾ ਦੱਸਦੇ, ਉਹਨਾਂ ਨੂੰ ਪਤਾ ਲੱਗਦਾ ਹੈਗਾ ਤੇ ਉਹ ਹੋ ਸਕਦਾ ਭੱਜਣ ਭੁੱਜਣ ਦਾ ਟਰਾਈ ਕਰਨ। ਬਟ ਇਹਦੇ ਵਿੱਚ ਹੁਣ ਤੱਕ ਸਾਨੂੰ ਜੋ ਮੋਟਾ ਮੋਟਾ ਲੱਗਦਾ ਹੈਗਾ, 25 ਤੋਂ 30 ਤੋਂ ਮੇਨ ਮੇਨ ਬੰਦੇ ਹੈ, ਕਿਉਂਕਿ ਕੋਈ ਇਹਨਾਂ ਦੇ ਅੱਗੇ ਪ੍ਰਾਪਰਟੀ ਬਾਏ ਕਰਨ 'ਚ ਹੈਲਪ ਕਰ ਰਿਹਾ ਸੀਗਾ, ਕੋਈ ਪੈਸੇ ਇਹਨਾਂ ਦੇ ਮੈਂ ਮੀਡੀਆ ਨੂੰ ਦੱਸਣਾ ਚਾਹੁੰਦੀ ਕਿ ਇਹਨਾਂ ਦੀ ਫੈਮਿਲੀ ਮੈਂਬਰਸ ਦੇ ਵੀ ਨਾਂ 'ਤੇ ਇਹਨਾਂ ਨੇ ਬਹੁਤ ਜ਼ਿਆਦਾ ਬੇਨਾਮੀ ਪ੍ਰਾਪਰਟੀ ਵਗੈਰਾ ਬਾਏ ਕਰਨ ਦੀ ਟਰਾਈ ਕੀਤੀ ਹੋਈ ਹੈ। ਇਹਨਾਂ ਦੀ ਫੈਮਿਲੀ ਮੈਂਬਰਸ ਦੇ ਨਾਂ 'ਤੇ ਅੱਗੇ ਪ੍ਰਾਪਰਟੀਆਂ ਦੀ ਬਿਆਨੇ ਹੋ ਰੱਖੇ, ਪਾਵਰ ਆਫ ਅਟਰਨੀਜ਼ ਵਗੈਰਾ ਲਿੱਤੇ ਹੋਏ ਨੇ, ਤੇ ਇਹਨਾਂ ਦੇ ਫੈਮਿਲੀ ਮੈਂਬਰਸ ਦੇ ਵੀ ਅਕਾਊਂਟਸ ਵਗੈਰਾ ਅਸੀਂ ਸਾਰੇ ਖੰਗਾਲ ਰਹੇ ਨੇ। ਤੇ ਸਾਰਾ ਕੁਝ ਕਿਉਂਕਿ ਫਾਈਨੈਂਸ਼ੀਅਲ crime ਹੈ, evidence collection is very important, ਤੇ ਅਸੀਂ ਹਰ ਚੀਜ਼ ਨੂੰ ਤਰੀਕੇ ਨਾਲ ਕਰਦੇ ਹੋਏ ਹੀ ਅੱਗੇ ਚੱਲ ਰਹੇ ਹਾਂ। ਤੇ ਅਸੀਂ ਇਸ ਕਰਕੇ ਨੋਇੰਗਲੀ ਅਸੀਂ ਡਿਸਕਲੋਜ਼ ਨਹੀਂ ਕਰ ਰਹੇ ਤਾਂ ਕਿ ਬੰਦੇ ਭੱਜ ਭੁੱਜ ਨਾ ਜਾਣ।
ਇਹਨਾਂ ਕੋਲੋਂ ਤੁਹਾਨੂੰ ਕੋਈ ਲਿਸਟ ਨਹੀਂ ਮਿਲੀ ਵੀ ਕਿੰਨੇ ਇਹਨਾਂ ਦੇ ਕਸਟਮਰ ਨੇ?
ਨਹੀਂ, ਦੱਸਿਆ ਨਾ ਮੈਂ ਤੁਹਾਨੂੰ ਕਿ ਇਹਨਾਂ ਦੀ ਵੈਬਸਾਈਟ ਦਾ ਵੀ ਅਸੀਂ ਡੇਟਾ ਕੱਢ ਲਿਆ ਟੈਕਨੀਕਲੀ, ਉੱਥੋਂ ਜਿਤਨੇ ਇਹਨਾਂ ਦੇ ਇਨਵੈਸਟਰਸ ਹੈ ਸਾਰਾ ਸਾਡੇ ਕੋਲ ਡੇਟਾ ਹੈਗਾ। 21,000 ਕੇ ਤਕਰੀਬਨ ਐਕਟਿਵ ਇਹਨਾਂ ਦੇ, ਹਾਂ, 21,000 ਬੰਦੇ ਜੋ ਐਕਟਿਵ ਹੈ ਤੇ 36,000 ਟੋਟਲ ਇਹਨਾਂ ਦੀ ਜੋ ਆਈਡੀਜ਼ ਕ੍ਰੀਏਟ ਕੀਤੇ ਹੋਏ। ਹੁਣ ਆਈਡੀਜ਼ ਹੈ, ਉਹ ਆਈਡੀਜ਼ ਲੋਕੀ ਕਿੰਨੇ ਕੁ ਨਹੀਂ ਪਤਾ, ਕਿਉਂਕਿ ਪੈਸਾ ਘੁੰਮਿਆ ਹੋਇਆ ਕਾਫੀ ਹੈ। ਇਹਨਾਂ ਨੇ ਆਪਣੀ ਹੀ ਆਈਡੀਜ਼ ਵਗੈਰਾ ਬਣਾ ਕੇ ਇਹਨਾਂ ਨੇ ਆਪਸ ਦੇ ਵਿੱਚ ਵੀ ਧੋਖਾਧੜੀ ਕੀਤੀ ਹੋਈ ਹੈ। ਇਹਨਾਂ ਨੇ ਕੈਸ਼ ਦੇ ਵਿੱਚ ਵੀ ਪੈਸੇ ਲਿੱਤੇ ਹੋਏ, ਇਹ ਸਾਰਾ ਹੈ ਜੋ ਬੈਂਕ ਅਕਾਊਂਟਸ ਦਾ ਹੈ। ਇਹਨਾਂ ਨੇ ਕੈਸ਼ ਦੇ ਵਿੱਚ ਵੀ ਲੋਕਾਂ ਤੋਂ ਪੈਸੇ ਲਿੱਤੇ ਹੈ, ਉਹ ਵੀ ਇਕੱਠੇ ਕੀਤੇ, ਉਹਦੇ ਬਿਹਾਫ ਤੇ ਵੀ ਆਈਡੀਜ਼ ਵਗੈਰਾ ਕ੍ਰੀਏਟ ਕੀਤੀਆਂ ਹੋਈਆਂ ਹੈ। ਤੇ ਕਿਉਂਕਿ ਆਹ ਸਾਰੇ ਹੀ ਆਪਣੀ ਆਪਣੀ ਪ੍ਰਾਪਰਟੀਆਂ ਬਾਏ ਕਰ ਰਹੇ ਸੀਗੇ ਤੇ ਆ ਆਪਣੇ ਧੋਖਾਧੜੀ ਲੋਕਾਂ ਦੇ ਨਾਲ ਵੀ ਕਰ ਰਹੇ ਸੀਗੇ, ਆਪਸ ਦੇ ਵਿੱਚ ਲੁਕੋ ਲੁਕੋ ਕਰਕੇ ਇਹਨਾਂ ਨੇ ਕਾਫੀ ਕੀਤਾ ਹੋਇਆ। ਉਹ ਸਾਰਾ ਡੇਟਾ ਅਸੀਂ ਟਾਈਮਲੀ ਉਹਨੂੰ ਕੱਢ ਕੇ ਅਸੀਂ ਟੈਕਨੀਕਲ ਇਵੈਲੂਏਸ਼ਨ ਦੇ ਲਈ ਭੇਜਿਆ ਹੋਇਆ ਹੈਗਾ। ਲੇਕਿਨ 21,000 ਦੇ ਤਕਰੀਬਨ ਜੋ ਐਕਟਿਵ ਯੂਜ਼ਰਸ ਇਹਨਾਂ ਦੇ ਵੈਬਸਾਈਟ ਦੇ ਉੱਪਰ ਸੀਗੇ ਉਹ ਹੈ। ਤਾਂ ਹੋ ਸਕਦਾ ਕਿਸੇ ਨੇ ਇਹਨਾਂ ਦੇ ਪ੍ਰੋਡਕਟ ਬਾਏ ਕੀਤੇ ਹੋ ਤਾਂ ਯੂਜ਼ਰ ਬਣ ਗਿਆ, ਹੋ ਸਕਦਾ ਇਨਵੈਸਟਰਸ ਹੋਣ, ਬਟ ਜੋ ਇਹ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ 35 ਕਰੋੜ ਦੀ ਜਿਨ੍ਹਾਂ ਨੇ ਇਨਵੈਸਟਮੈਂਟ ਕੀਤੀ, ਉਹਨਾਂ ਨੂੰ 93,000, 93 ਕਰੋੜ ਜੋ ਵਾਪਸ ਆਇਆ, ਉਹ ਸਾਰੇ ਸ਼ੱਕੀ ਹੋ ਜਾਂਦੇ। ਤਾਂ ਇੱਦਾਂ ਦੇ 8000 ਕੇ ਤਕਰੀਬਨ ਹੈ ਜੋ ਯੂਜ਼ਰ ਆਈਡੀਜ਼ ਹੈ, ਲੇਕਿਨ ਸਾਰੇ 8700 ਪੂਰੇ ਅਕਿਊਜ਼ ਨਹੀਂ ਹੋ ਸਕਦੇ ਇਹਨਾਂ ਦੇ ਵਿੱਚੋਂ, ਕਿਉਂਕਿ ਡੇਟਾ ਬਹੁਤ ਸਾਰਾ ਅਸੀਂ ਛਟਨੀ ਕਰਕੇ ਅਸੀਂ ਹੌਲੀ ਹੌਲੀ ਮਤਲਬ ਉੱਥੇ ਤੱਕ ਪਹੁੰਚ ਰਹੇ। ਹੁਣ ਤੱਕ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਆ, ਸਾਰਾ ਕੁਝ ਕੱਢ ਕੇ ਤੁਹਾਨੂੰ ਆਫੀਸ਼ੀਅਲ ਤਰੀਕੇ ਨਾਲ ਕੱਢ ਕੇ ਹੀ ਦੱਸ ਰਹੇ ਹਾਂ, ਜੋ ਅਸੀਂ ਹੁਣ ਤੱਕ ਬਿਲਕੁਲ ਵੈਰੀਫਾਈ ਕਰ ਚੁੱਕੇ, GST department ਤੋਂ ਵੈਰੀਫਾਈ ਕਰ ਚੁੱਕੇ, ਰਜਿਸਟਰਾਰ ਤੋਂ ਵੈਰੀਫਾਈ ਕਰ ਚੁੱਕੇ, ਬੈਂਕ ਅਕਾਊਂਟਸ ਨੂੰ ਦੀ ਵੀ KYC ਵਗੈਰਾ ਅਸੀਂ ਵੈਰੀਫਾਈ ਕਰ ਚੁੱਕੇ ਹਾਂ।
ਇਹ ਜਿਹੜੇ ਤੁਸੀਂ 8
ਪੰਜਾਬ ਤੋਂ ਬਾਹਰ ਵੀ, ਪੰਜਾਬ ਤੋਂ ਬਾਹਰ ਵੀ ਸਟੇਟਾਂ 'ਚ?
ਹਾਂਜੀ, ਹਰਿਆਣਾ ਦੇ ਵੀ ਹੈ ਤੇ ਯੂਪੀ ਵਗੈਰਾ ਦੇ ਵੀ, ਰਾਜਸਥਾਨ ਦੇ ਵੀ ਹੈ। ਇਨਫੈਕਟ ਇਹਨਾਂ ਨੇ ਇੱਕ ਫੇਕ ਕੰਪਨੀ ਜੋ ਹਜੇ ਅਸੀਂ ਵੈਰੀਫਾਈ ਕਰ ਹੀ ਰਹੇ, ਉਹ ਪਾਣੀਪਤ ਵੀ ਇਹਨਾਂ ਨੇ ਕੋਈ ਫੇਕ ਕੰਪਨੀ ਉਸ ਐਡਰੈਸ ਤੇ ਬਣਾ ਰੱਖੀ ਹੈ।
ਇਹ 8 ਹੀ ਦੋਸ਼ੀ ਨੇ ਜੀ ਕਿ ਹੋਰ ਵੀ ਹੈਗੇ ਨੇ ਇਹਦੇ 'ਚ?
ਟੋਟਲ ਅਰੈਸਟ
ਹੋਰ ਵੀ ਮੈਂ ਕਹਿ ਰਹੀ ਹਾਂ ਤੁਹਾਨੂੰ 20 ਤੋਂ ਜ਼ਿਆਦਾ ਤੋਂ ਹੁਣ ਤੱਕ ਸਾਡੇ ਹੋ ਚੁੱਕੇ ਸੀ। ਨੋਇੰਗਲੀ ਤੁਹਾਨੂੰ ਇਸ ਕਰਕੇ ਨਹੀਂ ਦੱਸ ਰਹੇ, ਉਹ ਆਲਰੇਡੀ ਭੱਜੇ ਹੋਏ ਉਹਨਾਂ ਦਾ ਫਿਰ ਕਿਉਂਕਿ ਫਾਈਨੈਂਸ਼ੀਅਲ crime ਹੈਗਾ ਤੇ ਉਹ ਭੱਜ ਭੁੱਜ ਜਾਣਗੇ, ਤੇ ਅਸੀਂ ਸਾਰਾ ਕੁਝ ਉਹਨਾਂ ਦਾ ਲੀਗਲ ਪ੍ਰੋਸੈਸ ਅਸੀਂ ਕੀਤਾ ਹੋਇਆ, ਰੇਡਸ ਚੱਲ ਰਹੀਆਂ ਨੇ, 8 ਅਰੈਸਟ ਹੋ ਚੁੱਕੇ, ਬਾਕੀਆਂ ਦੀ ਭਾਲ ਜਾਰੀ ਹੈਗੀ।
ਕੋਈ ਰਾਜਨੀਤਿਕ ਨੇਤਾ ਵੀ ਆਵੇ?
ਰਾਜਨੀਤਿਕ ਨੇਤਾ ਹਜੇ ਕੁਝ ਨਹੀਂ, ਇਹ ਤਾਂ ਆਪਣਾ ਆਪਣਾ ਹੀ, ਇਹ ਤਾਂ ਇਹਨਾਂ ਨੇ ਪੂਰਾ ਫਰਾਡ ਸਿਸਟਮ ਬਣਾਇਆ ਸੀਗਾ। ਤੇ ਆ ਇੱਕ ਪੌਂਜ਼ੀ ਸਕੀਮ ਜੋ ਕਲੈਕਟਿਵ ਇਨਵੈਸਟਮੈਂਟ ਸਕੀਮ ਜਿਹਨੂੰ ਕਹਿੰਦੇ CIS, ਉਹ ਵਾਲਾ ਪਿਰਾਮਿਡ ਸਕੀਮ ਵੀ ਕਹਿੰਦੇ, ਉਹ ਇੱਕ ਫਰਾਡ ਹੈਗਾ। ਇਹਦੇ ਵਿੱਚ ਇਹਨਾਂ ਨੇ ਹੀ ਲੋਕਾਂ ਦਾ ਬਹੁਤ ਜ਼ਿਆਦਾ ਪੈਸਾ ਇਕੱਠਾ ਕੀਤਾ। ਰਾਜਨੀਤਿਕ ਕਿਸੇ ਦਾ ਕੋਈ ਹਜੇ ਤੱਕ ਕੁਝ ਨਹੀਂ ਆਇਆ ਤੇ ਕਿਉਂਕਿ ਅਸੀਂ ਕਾਫੀ ਡੀਟੇਲ ਤੱਕ ਜਾ ਚੁੱਕੇ ਤਾਂ ਸਾਨੂੰ ਲੱਗਦਾ ਨਹੀਂ ਕੋਈ ਰਾਜਨੀਤਿਕ ਇੱਦਾਂ ਦਾ ਹੈਗਾ ਜੀ।
ਠੀਕ ਹੈ। Okay, thank you.
Thank.